ਏਐਸਆਈ ਮੰਗਤ ਰਾਮ ਨੇ ਦੋਸ਼ੀ ਉਪਕਾਰ ਸਿੰਘ ਉਰਫ ਜਤਨ, ਵਕਰਾਜ ਸਿੰਘ ਉਰਫ ਭੋਲਾ ਨੂੰ ਗ੍ਰਿਫਤਾਰ ਕੀਤਾ ਕੱਲ੍ਹ ਮਿਤੀ 23/1/24 ਨੂੰ। ਇਹਦੇ ਵਿੱਚ ਦੀਪਕ ਕੁਮਾਰ ਪੁੱਤਰ ਮੂਰਤੀ ਵਾਸੀ ਮਕਾਨ ਨੰਬਰ ਗਲੀ ਨੰਬਰ 6 ਨੇ ਬਿਆਨ ਲਿਖਾਇਆ ਸੀ ਕਿ 22/1/24 ਦੀ ਰਾਤ ਸ਼ਾਮ ਨੂੰ ਇਹ ਦੋਨਾਂ ਦੋਸ਼ੀਆਂ ਨੇ ਕੋਈ ਦੁਕਾਨ ਦਾ ਗੱਲਾ ਤੋੜ ਕੇ 60,000 ਦੇ ਕਰੀਬ ਚੋਰੀ ਕਰ ਲਏ ਸੀ। ਜਿਹਦੇ ਵਿੱਚ ਏਸੀਪੀ ਦਮਨਵੀਰ ਦੀ ਮਿਹਨਤ ਨਾਲ ਐਸਐਚਓ ਰਜੇਸ਼ ਨੇ ਆਪਣੇ ਏਐਸਆਈ ਅੱਗੇ ਡਿਊਟੀ ਲਾਈ ਸੀ ਮੰਗਤ ਰਾਮ ਦੀ। ਸੋ ਇਹਨਾਂ ਨੇ ਮੁਸਤੈਦੀ ਨਾਲ ਜਿਹੜੇ ਹੈਗੇ ਦੋਨੇ ਦੋਸ਼ੀਆਂ ਨੂੰ ਕਾਬੂ ਕੀਤਾ।
Jalandhar ਸ਼ਹਿਰ ਵਿੱਚ ਅਪਰਾਧੀਆਂ ਨੂੰ ਨੱਥ ਪਾਉਣ ਲਈ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ Jalandhar ਕਮਿਸ਼ਨਰੇਟ ਪੁਲਿਸ ਨੇ ਬੁੱਧਵਾਰ ਨੂੰ 48 ਘੰਟਿਆਂ ਦੇ ਅੰਦਰ ਦੋ ਚੋਰਾਂ ਨੂੰ ਕਾਬੂ ਕਰਕੇ ਇੱਕ ਚੋਰੀ ਦਾ ਮਾਮਲਾ ਸੁਲਝਾਇਆ। ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸੋਮਵਾਰ 22 ਜਨਵਰੀ ਦੀ ਸ਼ਾਮ ਥਾਣਾ ਡਿਵੀਜ਼ਨ ਨੰਬਰ 3 ਨੂੰ ਜਗਤਪੁਰਾ ਨੇੜੇ ਇੱਕ ਕਰਿਆਨੇ ਦੀ ਦੁਕਾਨ ਤੋਂ 60,000 ਰੁਪਏ ਦੀ ਚੋਰੀ ਹੋਣ ਦੀ ਸ਼ਿਕਾਇਤ ਮਿਲੀ ਸੀ। ਉਹਨਾਂ ਦੱਸਿਆ ਕਿ ਮੌਕੇ ਤੇ ਪੁੱਜੀ ਪੁਲਿਸ ਪਾਰਟੀ ਨੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਪਾਰਟੀਆਂ ਨੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਨਤੀਜੇ ਵਜੋਂ ਆਖਰਕਾਰ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਉਪਕਾਰ ਸਿੰਘ ਉਰਫ ਜਤਨ ਪੁੱਤਰ ਅਰੁਣ ਕੁਮਾਰ ਵਾਸੀ ਅਜੀਤ ਨਗਰ Jalandhar ਅਤੇ ਵਿਕਰਾਂਤ ਉਰਫ ਭੋਲਾ ਪੁੱਤਰ ਅਸ਼ੋਕ ਕੁਮਾਰ ਵਾਸੀ ਦੌਲਤਪੁਰੀ Jalandhar ਵਜੋਂ ਹੋਈ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕਰ ਪੁਲਿਸ ਨੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਹੈ। Bureau report, Jalandhar Breeze TV.
Shri Swapan Sharma IPS commissioner of police ਆਪਣੇ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ASC Damanveer Singh ACP north, Rajesh Kumar SHO division number 3, ਇਹਨਾਂ ਦੀ ਮਿਹਨਤ ਨਾਲ ਜਿਹੜਾ ਹੈਗਾ ਏਐਸਆਈ ਮੰਗਤ ਰਾਮ ਨੇ ਦੋਸ਼ੀ ਉਪਕਾਰ ਸਿੰਘ ਉਰਫ ਜਤਨ, ਵਕਰਾਜ ਸਿੰਘ ਉਰਫ ਭੋਲਾ ਨੂੰ ਗ੍ਰਿਫਤਾਰ ਕੀਤਾ ਕੱਲ੍ਹ ਮਿਤੀ 23/1/24 ਨੂੰ। ਇਹਦੇ ਵਿੱਚ ਦੀਪਕ ਕੁਮਾਰ ਪੁੱਤਰ ਮੂਰਤੀ ਵਾਸੀ ਮਕਾਨ ਨੰਬਰ ਗਲੀ ਨੰਬਰ 6 ਨੇ ਬਿਆਨ ਲਿਖਾਇਆ ਸੀ ਕਿ 22/1/24 ਦੀ ਰਾਤ ਸ਼ਾਮ ਨੂੰ ਇਹ ਦੋਨਾਂ ਦੋਸ਼ੀਆਂ ਨੇ ਕੋਈ ਦੁਕਾਨ ਦਾ ਗੱਲਾ ਤੋੜ ਕੇ 60,000 ਦੇ ਕਰੀਬ ਚੋਰੀ ਕਰ ਲਏ ਸੀ। ਜਿਹਦੇ ਵਿੱਚ ਏਸੀਪੀ ਦਮਨਵੀਰ ਦੀ ਮਿਹਨਤ ਨਾਲ ਐਸਐਚਓ ਰਜੇਸ਼ ਨੇ ਆਪਣੇ ਏਐਸਆਈ ਅੱਗੇ ਡਿਊਟੀ ਲਾਈ ਸੀ ਮੰਗਤ ਰਾਮ ਦੀ। ਸੋ ਇਹਨਾਂ ਨੇ ਮੁਸਤੈਦੀ ਨਾਲ ਜਿਹੜੇ ਹੈਗੇ ਦੋਨੇ ਦੋਸ਼ੀਆਂ ਨੂੰ ਕਾਬੂ ਕੀਤਾ। ਕਾਬੂ ਕਰਕੇ ਇਹਨਾਂ ਕੋਲੋਂ 9600 ਰੁਪਏ ਬਰਾਮਦ ਹੋਇਆ। ਬਾਕੀ ਜਿਹੜੇ ਹੈਗੇ ਨੇ ਰਿਮਾਂਡ ਲੈ ਕੇ ਕੋਸ਼ਿਸ਼ ਕਰ ਰਹੇ ਇਹਨਾਂ ਦੀ, ਅਸੀਂ ਫਰਦਰ ਜਿਹੜੀ ਹੈਗੀ ਹੈ ਫਰਦਰ ਪੜਤਾਲ ਕਰ ਰਹੇ ਹਾਂ।